ਇੱਕ ਛੋਟੀ ਜਿਹੀ ਕਹਾਣੀ ਇੱਕ ਭਗਤ ਦੀ। ਉਹ ਹਰ ਰੋਜ਼ ਮੰਦਰ ਜਾਂਦਾ ਸੀ ਅਤੇ ਜਦੋਂ ਭੀੜ ਨਹੀਂ ਸੀ ਹੁੰਦੀ, ਲੋਕ ਨਹੀਂ ਹੁੰਦੇ ਸਨ ਇਕਾਂਤ ਵਿੱਚ, ਤਾਂ ਚੁੱਪਚਾਪ ਰਹਿੰਦਾ ਸੀ। ਪਰ ਜਿਵੇਂ ਹੀ ਭੀੜ ਵਧਣ ਲੱਗਦੀ ਸੀ, ਜ਼ੋਰ-ਜ਼ੋਰ ਨਾਲ ਜੈਕਾਰੇ ਲਗਾਉਣ ਲੱਗਦਾ ਸੀ, ਜ਼ੋਰ-ਜ਼ੋਰ ਨਾਲ ਭਜਨ ਕੀਰਤਨ ਕਰਨ ਲੱਗਦਾ ਅਤੇ ਲੋਕਾਂ ਨੂੰ ਲੱਗਦਾ ਬਹੁਤ ਹੀ ਕਮਾਲ ਦੀ ਭਗਤੀ ਕਰਦਾ ਹੈ ਤੇ ਲੋਕ ਹੌਲੀ-ਹੌਲੀ ਉਹਨਾਂ ਦਾ ਸਨਮਾਨ ਕਰਨ ਲੱਗੇ। ਭਗਤ ਜੀ, ਭਗਤ ਜੀ ਕਹਿ ਕੇ ਉਸ ਨੂੰ ਬੁਲਾਉਣ ਲੱਗੇ। ਉਸ ਨੂੰ ਬੜਾ ਚੰਗਾ ਲੱਗਦਾ ਸੀ ਤੇ ਜਿਵੇਂ ਹੀ ਭੀੜ ਵਧਣ ਲੱਗਦੀ ਸੀ, ਹੋਰ ਜ਼ੋਰ ਦੀ ਭਜਨ ਗਾਉਂਦੇ ਸੀ, ਜੈਕਾਰੇ ਲਗਾਉਂਦੇ ਸੀ, ਪੂਰਾ ਮਾਹੌਲ ਬਣਾ ਕੇ ਰੱਖਦੇ ਸੀ। ਮਹੀਨੇ ਬੀਤਦੇ ਜਾ ਰਹੇ ਸਨ। ਚਤੁਰਮਾਸ ਦਾ ਸਮਾਂ ਆਇਆ ਤੇ ਇੱਕ ਮਹਾਤਮਾ ਜੀ ਉੱਥੇ ਮੰਦਰ 'ਚ ਆ ਕੇ ਰਹਿਣ ਲੱਗੇ ਤੇ ਉਹਨਾਂ ਨੇ ਕਿਹਾ ਕਿ ਜੋ ਚਤੁਰਮਾਸ ਹੈ, ਚਾਰ ਮਹੀਨੇ ਮੈਂ ਇੱਥੇ ਹੀ ਰਹਾਂਗਾ ਤੇ ਪੂਜਾ ਪਾਠ ਕਰਾਂਗਾ। ਤਾਂ ਉੱਥੇ ਉਸ ਮੰਦਰ ਵਿੱਚ ਜੋ ਭਗਤ ਆਉਂਦੇ ਸਨ, ਉਹਨਾਂ ਨੇ ਬੜਾ ਸਨਮਾਨ ਕੀਤਾ ਮਹਾਤਮਾ ਜੀ ਦਾ। ਮਹਾਤਮਾ ਜੀ ਬਹੁਤ ਗਿਆਨ ਦੀਆਂ ਗੱਲਾਂ ਦੱਸਦੇ ਸਨ। ਇਹ ਜੋ ਭਗਤ ਸਨ, ਇਹ ਇੱਕ ਗੱਲ ਨੋਟਿਸ ਕਰ ਰਹੇ ਸਨ ਕਿ ਇਹ ਜੋ ਮਹਾਤਮਾ ਜੀ ਹਨ, ਜਦੋਂ ਸੰਗਤ ਆਉਂਦੀ ਸੀ ਥੋੜ੍ਹਾ ਚੁੱਪ ਰਹਿੰਦੇ ਸਨ, ਜ਼ਿਆਦਾ ਦਿਖਾਵਾ ਨਹੀਂ ਕਰਦੇ ਸਨ ਭਗਤੀ ਦਾ। ਕੋਈ ਉਹਨਾਂ ਨੂੰ ਕੁਝ ਪੁੱਛਦਾ, ਪ੍ਰਸ਼ਨ ਕਰਦਾ ਤਾਂ ਜਵਾਬ ਦੇ ਦਿੰਦੇ ਸਨ, ਪਰ ਜਦੋਂ ਭੀੜ ਚਲੇ ਜਾਂਦੀ ਸੀ, ਜਦੋਂ ਮੰਦਰ ਵਿੱਚ ਲੋਕ ਘੱਟ ਜਾਂਦੇ ਸਨ, ਤਾਂ ਉਹ ਆਪਣੀ ਭਗਤੀ ਕਰਨ ਲੱਗਦੇ ਸਨ, ਭਜਨ ਕਰਨ ਲੱਗਦੇ ਸਨ, ਜੋ ਵੀ ਉਹਨਾਂ ਦਾ ਕੰਮ ਸੀ ਕਰਨ ਲੱਗਦੇ ਸਨ, ਧਿਆਨ ਕਰਨ ਲੱਗਦੇ ਸਨ। ਫਿਰ ਭਗਤ ਨੇ ਪੁੱਛਿਆ ਇੱਕ ਦਿਨ ਕਿ ਮਹਾਤਮਾ ਜੀ, ਮੈਨੂੰ ਇੱਕ ਗੱਲ ਸਮਝ ਵਿੱਚ ਨਹੀਂ ਆਈ, ਮੇਰਾ ਤੁਹਾਡੇ ਤੋਂ ਉਲਟਾ ਹੈ। ਜਦੋਂ ਲੋਕ ਨਹੀਂ ਹੁੰਦੇ ਉਦੋਂ ਮੈਂ ਚੁੱਪ ਰਹਿੰਦਾ ਹਾਂ ਤੇ ਜਦੋਂ ਲੋਕ ਆ ਜਾਂਦੇ ਹਨ ਮੈਂ ਹੋਰ ਜ਼ੋਰ ਦੀ ਜੈਕਾਰੇ ਲਗਾਉਂਦਾ ਹਾਂ, ਹੋਰ ਥੋੜ੍ਹਾ ਮਾਹੌਲ ਬਣਾਉਂਦਾ ਹਾਂ, ਲੋਕਾਂ ਨੂੰ ਹੋਰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਪਰ ਤੁਹਾਡਾ ਮੈਨੂੰ ਸਮਝ ਨਹੀਂ ਆਉਂਦਾ। ਜਦੋਂ ਲੋਕ ਆ ਜਾਂਦੇ ਹਨ ਤਾਂ ਤੁਸੀਂ ਸ਼ਾਂਤ ਹੋ ਜਾਂਦੇ ਹੋ, ਲੋਕ ਚਲੇ ਜਾਂਦੇ ਹਨ ਤਾਂ ਤੁਸੀਂ ਆਪਣੀ ਭਗਤੀ ਕਰਨ ਲੱਗਦੇ ਹੋ, ਅਜਿਹਾ ਕਿਉਂ? ਤਾਂ ਉਸ ਮਹਾਤਮਾ ਜੀ ਨੇ ਕਿਹਾ ਕਿ ਸਮਾਂ ਆਉਣ ਤੇ ਤੁਹਾਨੂੰ ਜਵਾਬ ਮਿਲ ਜਾਵੇਗਾ। ਕੁਝ ਮਹੀਨੇ ਬਾਅਦ ਇਸ ਭਗਤ ਨੇ ਆਪਣੇ ਲਈ ਨਵੀਆਂ ਚੱਪਲਾਂ ਖਰੀਦੀਆਂ ਅਤੇ ਮੰਦਰ ਗਏ। ਤਾਂ ਨਵੀਆਂ ਚੱਪਲਾਂ ਦੀ ਚਿੰਤਾ ਸਤਾ ਰਹੀ ਸੀ ਕਿ ਕੋਈ ਚੋਰੀ ਕਰਕੇ ਨਾ ਲੈ ਜਾਵੇ, ਕੋਈ ਗਾਇਬ ਨਾ ਕਰ ਦੇਵੇ। ਮੰਦਰ ਗਏ ਤਾਂ ਮਨ ਨਹੀਂ ਲੱਗ ਰਿਹਾ ਸੀ ਅਤੇ ਰੋਜ਼ਾਨਾ ਦੀ ਤਰ੍ਹਾਂ ਥੋੜ੍ਹੀ ਦੇਰ ਵਿੱਚ ਭੀੜ ਵਧਣ ਲੱਗੀ ਅਤੇ ਜਿਵੇਂ ਹੀ ਭੀੜ ਵਧਣ ਲੱਗੀ ਤਾਂ ਸਭ ਨੂੰ ਉਮੀਦ ਸੀ ਕਿ ਇਹ ਗਾਉਣਗੇ ਭਜਨ। ਫਿਰ ਕਿਸੇ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਚੁੱਪ ਕਿਉਂ ਹੋ? ਫਿਰ ਉਹਨਾਂ ਨੇ ਭਜਨ ਗਾਉਣਾ ਸ਼ੁਰੂ ਕੀਤਾ, ਕੀਰਤਨ ਕਰਨਾ ਸ਼ੁਰੂ ਕੀਤਾ। ਉਹ ਜ਼ੋਰ-ਜ਼ੋਰ ਨਾਲ ਗਾ ਤਾਂ ਰਹੇ ਸਨ, ਪਰ ਉਹਨਾਂ ਦਾ ਸਾਰਾ ਮਨ ਚੱਪਲਾਂ ਵਿੱਚ ਅਟਕਿਆ ਹੋਇਆ ਸੀ ਕਿ ਚੱਪਲ ਕੋਈ ਚੱਕ ਕੇ ਲੈ ਗਿਆ ਤਾਂ ਕੀ ਹੋਵੇਗਾ। ਉਸ ਦਿਨ ਬੜੇ ਬੇਮਨ ਨਾਲ ਉਹਨਾਂ ਨੇ ਭਜਨ ਗਾਇਆ, ਪ੍ਰਾਰਥਨਾ ਕੀਤੀ, ਫਟਾਫਟ ਬਾਹਰ ਨਿਕਲੇ ਤੇ ਜਾ ਕੇ ਦੇਖਿਆ ਚੱਪਲਾਂ ਸੁਰੱਖਿਅਤ ਸੀ।
ਘਰ ਗਏ, ਸ਼ਾਮ ਨੂੰ ਭੋਜਨ ਕੀਤਾ, ਸੌਂ ਗਏ। ਇਹਨਾਂ ਨੂੰ ਉਸ ਰਾਤ ਸੁਪਨਾ ਆਉਂਦਾ ਹੈ ਕਿ ਇੱਕ ਦਿਵਿਆ, ਇੱਕ ਅਲੌਕਿਕ ਪੁਰਸ਼ ਜੋ ਹਨ, ਮੰਦਰ ਦੇ ਬਾਹਰ ਖੜ੍ਹੇ ਹੋਏ ਹਨ ਪੌੜੀਆਂ ਦੇ ਕੋਲ ਅਤੇ ਚੱਪਲਾਂ ਦੀ ਰੱਖਿਆ ਕਰ ਰਹੇ ਹਨ। ਇਹਨਾਂ ਦੀ ਨੀਂਦ ਖੁੱਲ੍ਹ ਗਈ। ਇਹਨਾਂ ਨੇ ਸੋਚਿਆ, ਘਰ ਵਿੱਚ ਕਿਸੇ ਨੂੰ ਦੱਸਿਆ ਤਾਂ ਮੈਨੂੰ ਕਹਿਣਗੇ ਕਿ ਪਾਗਲ ਹੋਇਆ ਹੈ, ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ, ਐਵੇਂ ਥੋੜ੍ਹੀ ਹੁੰਦਾ ਹੈ, ਕੋਈ ਮੇਰੀ ਗੱਲ ਨੂੰ ਨਹੀਂ ਸਮਝੇਗਾ। ਤਾਂ ਬਿਨਾਂ ਦੇਰੀ ਕੀਤੇ ਇਹ ਮੰਦਰ ਵੱਲ ਭੱਜੇ। ਉੱਥੇ ਜਾ ਕੇ ਭਗਵਾਨ ਨੂੰ ਪ੍ਰਣਾਮ ਕਰਕੇ ਮਹਾਤਮਾ ਜੀ ਕੋਲ ਗਏ ਅਤੇ ਬੋਲੇ ਕਿ ਦੇਖੋ, ਮੈਂ ਕੱਲ੍ਹ ਰਾਤ ਇੱਕ ਸੁਪਨਾ ਦੇਖਿਆ ਹੈ, ਤੁਸੀਂ ਮੈਨੂੰ ਦੱਸੋ ਕਿ ਅਜਿਹਾ ਸੁਪਨਾ ਕਿਉਂ ਆਇਆ ਹੈ। ਉਹ ਬੋਲੇ, ਕੀ ਸੁਪਨਾ ਦੇਖਿਆ? ਭਗਤ ਨੇ ਦੱਸਿਆ ਕਿ ਇੱਕ ਦਿਵਿਆ ਅਲੌਕਿਕ ਪੁਰਸ਼ ਸਨ, ਚੱਪਲਾਂ ਦੀ ਰੱਖਿਆ ਕਰ ਰਹੇ ਸਨ। ਮਹਾਤਮਾ ਜੀ ਨੇ ਕਿਹਾ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਕਿਹਾ ਕਿ ਅਲੌਕਿਕ ਪੁਰਸ਼ ਜੋ ਤੈਨੂੰ ਦਿਖਾਈ ਦਿੱਤੇ, ਉਹ ਕੋਈ ਹੋਰ ਨਹੀਂ, ਉਹ ਸਾਕਸ਼ਾਤ ਪ੍ਰਭੂ ਸਨ। ਪ੍ਰਭੂ ਤੇਰੀਆਂ ਚੱਪਲਾਂ ਦੀ ਰੱਖਿਆ ਕਰ ਰਹੇ ਸਨ ਤੇ ਤੈਨੂੰ ਸਮਝਾ ਰਹੇ ਸਨ ਕਿ ਤੂੰ ਮੰਦਰ ਵਿੱਚ ਹੋ ਕੇ ਵੀ ਚੱਪਲਾਂ ਦੀ ਸੋਚ ਰਿਹਾ ਹੈ ਅਤੇ ਮੈਂ ਮੰਦਰ ਵਿੱਚ ਹੋ ਕੇ ਵੀ ਤੇਰੀਆਂ ਚੱਪਲਾਂ ਦੀ ਰਾਖੀ ਕਰ ਰਿਹਾ ਹਾਂ। ਜਦੋਂ ਤੂੰ ਮੰਦਰ ਵਿੱਚ ਆ ਗਿਆ ਤਾਂ ਤੈਨੂੰ ਮੇਰੇ ਬਾਰੇ ਸੋਚਣਾ ਚਾਹੀਦਾ ਸੀ, ਪਰ ਤੂੰ ਚੱਪਲਾਂ ਬਾਰੇ ਸੋਚ ਰਿਹਾ ਸੀ ਅਤੇ ਮੈਂ ਮੰਦਰ ਵਿੱਚ ਤੇਰੇ ਸਾਹਮਣੇ ਸੀ, ਪਰ ਫਿਰ ਵੀ ਤੇਰੀਆਂ ਚੱਪਲਾਂ ਦੀ ਰੱਖਿਆ ਕਰ ਰਿਹਾ ਸੀ। ਜੇਕਰ ਤੁਹਾਡੀ ਪ੍ਰਾਰਥਨਾ ਸੱਚੇ ਦਿਲ ਤੋਂ ਹੈ ਤਾਂ ਪਰਮਾਤਮਾ ਤੁਹਾਡੀ ਹਰ ਗੱਲ ਦੀ ਚਿੰਤਾ ਕਰਨਗੇ। ਤੁਹਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿਰਫ ਉਹਨਾਂ ਦੀ ਭਗਤੀ ਦੀ ਚਿੰਤਾ ਕਰਨੀ ਹੈ ਅਤੇ ਉਹ ਵੀ ਸੱਚੇ ਦਿਲ ਨਾਲ, ਸੱਚੇ ਭਾਵ ਨਾਲ। ਉਸ ਦਿਨ ਉਸ ਭਗਤ ਨੂੰ ਸਮਝ ਵਿੱਚ ਆਇਆ ਕਿ ਇਹ ਜੋ ਮਹਾਤਮਾ ਜੀ ਹਨ, ਇਹ ਇਕਾਂਤ ਵਿੱਚ ਭਗਤੀ ਕਿਉਂ ਕਰਦੇ ਹਨ। ਇਹ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਕਹਿੰਦਾ ਹੈ ਕਿ ਉੱਪਰ ਵਾਲੇ ਦੇ ਆਸ਼ੀਰਵਾਦ ਨਾਲ ਤੁਸੀਂ ਕਮਾਲ ਕਰ ਸਕਦੇ ਹੋ, ਜੇ ਸੱਚੇ ਮਨ ਨਾਲ ਪ੍ਰਾਰਥਨਾ ਕਰੋ। ਧੰਨਵਾਦ।